ਸ਼ਲੋਕ ਮਹੱਲਾ ਤੀਜਾ। ਥਾਲੈ ਵਿਚਿ ਤੈ ਵਸਤੂ ਪਈਓ ਹਰਿ ਭੋਜਨ ਅੰਮ੍ਰਿਤ ਸਾਰ, ਜਿਤੁ ਖਾਧੈ ਮਨ ਤ੍ਰਿਪਤੀਐ ਪਾਈਐ ਮੋਖ ਦੁਆਰ।
ਥਾਲ ਦੇ ਵਿੱਚ ਤਾਂ ਜਿਹੜਾ ਥਾਲ ਹੈ ਨਾ, ਥਾਲ ਕੀ ਹੈ ਹੁਣ? ਜਿੰਨੀ Gurbani ਹੈ ਸਾਰਾ ਇੱਕ ਥਾਲ ਹੈ।
ਕੀ ਅੱਖਰ ਰੂਪੀ ਥਾਲ ਹੈ?
ਹਾਂਜੀ, ਅੱਖਰ ਰੂਪੀ ਥਾਲ ਹੈ। ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਲਿਖਿਆ ਤਾਂ ਹੋਇਆ ਪਿੱਛੇ ਜਾ ਕੇ।
ਹਾਂਜੀ।
ਇਹਦੇ ਵਿੱਚ ਤੈਂ ਵਸਤੂ ਜਿਹੜੀ ਪਾਈ ਹੈ, ਤੈਂ ਲਫ਼ਜ਼ ਹੈ, ਤੈਂ ਦਾ ਤ੍ਰੈ ਬਣਾਤਾ ਇੱਥੇ। ਕਿਉਂਕਿ ਜਿਹੜੇ ਅੱਖਰ ਵੀ ਨੇ, ਜਿਵੇਂ ਜਿਵੇਂ ਤੈਂ ਫਰਮਾਏ ਨੇ ਤਿਵੇਂ ਤਿਵੇਂ ਅਸੀਂ ਪਾਏ ਨੇ। Guru Nanak ਕਹਿੰਦੇ ਨੇ ਜੇ ਫਰਮਾਏ ਤਿਵੇਂ ਤੇ ਪਾਏ, ਜਿਵੇਂ ਤੈਂ ਦੱਸਿਆ ਹੈ, ਸਾਨੂੰ ਫਰਮਾਇਆ ਕਿਹਾ, ਉਵੇਂ ਉਵੇਂ ਅਸੀਂ ਅੱਖਰ ਵੀ ਉਵੇਂ ਉਵੇਂ ਪਾਏ। ਆਪਣੀ ਮਰਜ਼ੀ ਨਾਲ ਅਸੀਂ ਅੱਖਰ ਵੀ ਨਹੀਂ ਪਾਏ ਕੋਈ, ਇੱਕੋ ਹੀ ਅੱਖਰ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਪਾਇਆ। ਇਹ ਬਾਣੀ ਮਹਾਂਪੁਰਖ ਕੀ ਹੈ ਨਾ, ਮਹਾਂਪੁਰਖ ਉਹ ਸਾਰੇ ਥਾਲ ਦੇ ਵਿੱਚ ਕੀ ਪਾਇਆ?
ਹਰ ਭੋਜਨ ਅੰਮ੍ਰਿਤ ਸਾਰ।
ਹਰ ਭੋਜਨ ਪਾਇਆ। ਕਿਹਦਾ ਭੋਜਨ ਪਾਇਆ? ਅੰਤਰਾਤਮਾ ਦਾ ਭੋਜਨ, ਬ੍ਰਹਮ ਗਿਆਨੀ ਦਾ ਭੋਜਨ ਗਿਆਨ ਪਾਇਆ, ਇਹ ਕਹਿ ਲੋ। ਇਹਦੇ ਵਿੱਚ ਮਨ ਦਾ ਭੋਜਨ ਨਹੀਂ ਹੈ। ਮਨ ਦਾ ਭੋਜਨ ਤਾਂ ਜਿਹੜਾ ਬਾਹਰ ਅਸੀਂ ਖਾਂਦੇ ਹਾਂ, ਮੇਰੇ ਮਨ ਨੂੰ ਆਹ ਚੀਜ਼ ਚੰਗੀ ਲੱਗਦੀ, ਮੈਨੂੰ ਉਹ ਚੀਜ਼ ਚੰਗੀ ਲੱਗਦੀ, ਇਹ ਤਾਂ ਮਾਇਆ ਦੇ ਨਾਲ ਜੁੜਿਆ ਹੈ, ਮਾਇਆ ਦੇ ਸਰੀਰ ਨਾਲ। ਇਹਦਾ ਭੋਜਨ ਵੀ ਬਾਹਰ ਮਾਇਆ ਵਾਲਾ ਹੀ ਹੈ। ਉਹ ਅੰਤਰਾਤਮਾ ਦਾ ਭੋਜਨ ਇਹਦੇ ਵਿੱਚ ਪਾਇਆ ਹੋਇਆ। ਅੰਤਰਾਤਮਾ ਇਹਦੇ ਵਿੱਚ ਤਕੜੀ ਹੁੰਦੀ ਹੈ, ਬਲਵਾਨ ਹੁੰਦੀ ਹੈ, ਸਸਤ ਹੁੰਦੀ ਹੈ, ਉਹਦੀ ਹਉ ਨਿਕਲ ਜਾਂਦੀ ਹੈ। ਹਉ ਵਿੱਚ ਆਇਆ ਹਉ ਵਿੱਚ ਗਿਆ ਜਾਂਦਾ, ਜਿਹੜਾ ਹਉ ਚਲੀ ਜਾਂਦੀ ਹੈ ਉਹਦੀ, ਖਤਮ ਹੋ ਜਾਂਦੀ ਹੈ। ਹਾਂਜੀ, ਹਰ ਭੋਜਨ ਅੰਮ੍ਰਿਤ ਸਾਰ ਪਾਇਆ ਹੈ।
ਅੰਮ੍ਰਿਤ ਸਾਰ ਤੋਂ ਕੀ ਭਾਵ ਬਣਦਾ ਜੀ?
ਅੰਮ੍ਰਿਤ ਤਾਂ ਹੋਰ ਵੀ ਨੇ, 36 ਅੰਮ੍ਰਿਤ ਨੇ ਨਾ ਦੂਏ ਖਾਣੇ ਵਾਲੇ ਸਰੀਰ ਦੇ। ਇਹ ਸਾਰ ਅੰਮ੍ਰਿਤ ਇੱਕੋ ਹੀ ਹੈ। ਉਹ ਨਾਮ ਅੰਮ੍ਰਿਤ ਹੈ ਜਿਹੜਾ, ਉਹ ਸਾਰ ਅੰਮ੍ਰਿਤ ਹੈ, ਉਹ ਇੱਕੋ ਹੀ ਹੈ। ਉਹ 36 ਅੰਮ੍ਰਿਤ ਹੋਰ ਵੀ ਲਿਖੇ ਹੋਏ ਨੇ ਨਾ, ਉਹ ਤੋਂ ਵੱਖਰਾ ਕਰਕੇ ਤਾਂ ਕਿਹਾ ਸਾਰ ਲਾਇਆ ਹੈ ਨਾਲ। ਹਾਂਜੀ।
ਜਿਤ ਖਾਧੈ ਮਨ ਤ੍ਰਿਪਤੀਐ ਪਾਈਐ ਮੋਖ ਦੁਆਰ।
ਜਿੱਤ ਖਾਧੇ ਤੇ ਦੇਖੋ, ਅੰਮ੍ਰਿਤ ਖਾਣਾ ਪੀਣਾ ਦੋ ਚੀਜ਼ਾਂ ਲੱਗ ਜਾਂਦੀਆਂ ਅੰਮ੍ਰਿਤ ਨੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਹੀ ਖਾਏ, ਲੱਗੀ ਪਿਆਸ ਹੈ, ਪੀਤਾ ਨਹੀਂ ਖਾਧਾ। ਤਾਂ ਕਿ ਕੋਈ ਇਹ ਨਾ ਸਮਝ ਵੀ ਅੰਮ੍ਰਿਤ ਪੌਲ ਹੁੰਦੀ ਹੈ, ਪੌਲ ਨਹੀਂ ਅੰਮ੍ਰਿਤ ਹੁੰਦੀ, ਉਹ ਪੀਤੀ ਜਾਂਦੀ ਹੈ। ਇਹ ਖਾਣ ਵਾਲੀ ਹੈ, ਇਹ ਖਾਣ ਵਾਲੀ ਪੀਣ ਵਾਲੀ ਇੱਕੋ ਗੱਲ ਹੈ, ਚਾਹੇ ਖਾਣਾ ਕਹਿ ਲਓ ਚਾਹੇ ਪੀਣਾ ਕਹਿ ਲਓ। ਪੌਲ ਅੰਮ੍ਰਿਤ ਨਹੀਂ ਸੀ ਕਹਿਣਾ ਚਾਹੀਦਾ ਸਾਨੂੰ, ਇਸ ਕਰਕੇ ਭੁਲੇਖੇ ਪੈਂਦੇ ਨੇ। ਜਾਂ ਅਸੀਂ ਨਾਉ ਰੱਖ ਲਏ, ਉਹ ਭੁਲੇਖੇ ਪੈਂਦੇ ਨੇ। ਜਿੱਤ ਖਾਧੇ ਮਨ ਤ੍ਰਿਪਤੀ ਹੈ ਪਾਈਐ ਮੋਖ ਦੁਆਰ। ਬਸ ਮਨ ਤ੍ਰਿਪਤ ਹੋ ਜਾਂਦਾ ਹੈ, ਮਾਇਆ ਦੀ ਭੁੱਖ ਨਹੀਂ ਰਹਿੰਦੀ ਕੋਈ, ਮਾਇਆ ਦੀ ਇੱਛਾ ਨਹੀਂ ਰਹਿੰਦੀ, ਮਾਇਆ ਦੀ ਇੱਛਾ ਨਾ ਰਹਿਣੀ ਮੁਕਤੀ ਹੈ। ਜਾਂ ਨਾਮ ਦਾ ਰਸ ਉਹ ਪੀ ਲੈਂਦਾ, ਫਿਰ ਉਹਦੇ ਮਨ ਨੂੰ ਬਾਕੀ ਰਸ ਚੰਗੇ ਹੀ ਨਹੀਂ ਲੱਗਦੇ।
ਭਗਤ ਜੈਦੇਵ ਜੀ ਦਾ ਵੀ ਸ਼ਬਦ ਹੈਗਾ ਨਾ ਇੱਕ, ਆਪਿਓ ਪੀਆ, ਇਹ ਪੀਣ ਵਾਲੀ।
ਹਾਂ, ਆਪਿਓ ਪੀਆ, ਦੇਖੋ ਪੀਣ ਵਾਲੀ ਚੀਜ਼ ਹੈ ਨਹੀਂ ਪਰ ਪੀਤੀ ਹੈ।
ਠੀਕ ਹੈ ਜੀ। ਜਿਤ ਖਾਧੇ ਮਨ ਤ੍ਰਿਪਤੀ ਹੈ ਪਾਈਐ ਮੋਖ ਦੁਆਰ।
ਜਦ ਮਾਇਆ ਛੱਡ ਗਿਆ, ਮਾਇਆ ਦੀ ਭੁੱਖ ਵਾਲੀ ਮੁਕਤੀ ਦੇ ਵਾਸਤੇ ਚਲਿਆ ਗਿਆ, ਸੱਚਖੰਡ ਦੇ ਦਰਵਾਜ਼ੇ ਤੇ ਖੜ ਗਿਆ ਜਾ ਕੇ।
ਇਸ ਗਿਆਨ ਚੋਂ ਦੋ ਪਦਾਰਥ
ਬਾਅਦ ਦੋ ਪਦਾਰਥ ਮਿਲ ਕੇ ਮੁਕਤੀ ਮਿਲ ਗਈ। ਮੁਕਤ ਬੰਬਰੀ ਵੀ ਗਿਆਨੀ ਤਿਆਗਾ, ਹੁਣ ਮੁਕਤੀ ਤਿਆਗਣੀ ਹੈ, ਰਾਹ ਅੱਗੇ ਜਾਣਾ, ਆਪਣਾ ਜੋ ਡੈਸਟੀਨੇਸ਼ਨ ਨਹੀਂ ਪੂਰਾ ਹੋਇਆ, ਮੁਕਤੀ ਮਿਲ ਗਈ, ਇਸ ਘਰ ਦੇ ਵਿੱਚ ਪ੍ਰਵੇਸ਼ ਨਹੀਂ ਹੋਇਆ ਅਜੇ।
ਅੱਜ ਦੀਵਾਰ ਤੇ ਹੀ ਬੈਠੇ,
ਅਜੇ ਤਾਂ ਸਵਾਲ ਤੋਂ ਬੈਠੇ, ਨਿਜ ਘਰ 'ਚ ਪ੍ਰਵੇਸ਼ ਨਹੀਂ ਹੋਇਆ ਜੋ।
ਇਹ ਭੋਜਨ ਅਲੱਭ ਹੈ ਸੰਤੋ, ਲੱਭੈ ਗੁਰ ਵਿਚਾਰ।
ਸੰਤਾਂ ਨੂੰ ਕਿਹਾ ਵੀ ਇਹ ਭੋਜਨ ਭਾਈ ਅਲੱਗ ਹੈ, ਇਹ ਨਹੀਂ ਲੱਭਦਾ ਹੈਗਾ ਬਾਹਰ, ਅੰਤਰਾਤਮਾ ਦੇ ਲੈਵਲ ਦਾ ਭੋਜਨ ਇਹ ਅਲੱਗ ਹੈ, ਬਾਹਰ ਵਾਲਾ ਭੋਜਨ ਨਹੀਂ ਹੈ, ਇਹ ਅਲੱਗ ਹੈ। ਸੰਤੋ ਲੱਭੈ ਗੁਰ ਵਿਚਾਰ, ਇਹ ਗਿਆਨ ਵਿਚਾਰ ਚੋਂ ਲੱਭਦਾ, ਗਿਆਨ ਵਿਚਾਰ, ਗੁਰ ਵਿਚਾਰ, ਗਿਆਨ ਵਿਚਾਰ। Kabir ਕਹਿੰਦਾ ਬਾਬਰੇ ਤੇ ਗਿਆਨ ਵਿਚਾਰ ਨਾ ਪਾਇਆ ਬਿਰਥਾ ਜਨਮ ਗਵਾਇਆ। ਜੇ ਗਿਆਨ ਵਿਚਾਰ ਨਹੀਂ ਪਾਇਆ ਤੇ ਜਨਮ ਬਿਰਥਾ ਚਲਾ ਗਿਆ। Gurbani ਜੇ ਵਿਚਾਰੀ ਨਹੀਂ, ਜਨਮ ਬਿਰਥਾ ਚਲਾ ਗਿਆ। ਪੜ੍ਹੀ ਹੈ ਵਿਚਾਰੀ ਦੀ। ਹਾਂਜੀ,
ਇਹ ਮੁੰਦਾਵਣੀ ਕਿਉਂ ਵਿੱਚੋਂ ਕੱਢੀਐ, ਸਦਾ ਰੱਖੀਐ ਉਰ ਧਾਰ।
ਇਹ ਮੁੰਦਾਵਣੀ ਹੈ, ਇਹ ਬੁਝਾਰਤ ਹੈ ਵੀ ਵਿਚਾਰ ਪੜ੍ਹਨਾ ਗੱਲ ਨਹੀਂ ਬਣਦੀ, ਪੜ੍ਹਨਾ ਨਹੀਂ ਭੇਦ ਬੁੱਝਣ ਪਾਵਣ। ਇਹ ਤਾਂ ਮੁੰਦਾਵਣੀ ਹੈ, ਮੁੰਦਾਵਣੀ ਬੁਝਾਰਤ ਹੁੰਦੀ ਹੈ, ਬੁਝਾਰਤ ਹੈ। ਗੁਰਸਿੱਖਾਂ ਲੱਭੀ ਭਾਲ, ਗੁਰਸਿੱਖਾਂ ਨੇ ਫਿਰ ਵੀ ਲੱਭ ਲਈ, ਭਾਲ ਲਈ, ਖੋਜ ਲਈ ਵੀ ਉਹ ਵਿਚਾਰ ਤੋਂ ਉਹਦੀ ਗੱਲ ਬਣਦੀ ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਹੋ ਜਾਊਗਾ ਕੰਮ। ਹਾਂਜੀ,
ਇੱਥੇ ਜਿਹੜਾ ਅੱਖਰ ਮੁੰਦਾਵਣੀ ਲਿਖਿਆ ਇਹ ਬਿਨਾਂ ਟਿੱਪੀ ਤੋਂ ਲਿਖਿਆ ਜੀ।
ਦੇਖੋ ਟਿੱਪੀਆਂ ਬਾਅਦ ਚ ਲਾਈਆਂ ਨੇ, ਆਪਾਂ ਨੇ ਇੱਕ ਵਾਰ ਕਹਿ ਲਓ ਚਾਹੇ 100 ਵਾਰ ਕਹਿ ਲਓ, ਹੱਥ ਲਿਖਤਾਂ ਟਿੱਪੀ ਹੁੰਦੀ ਉਹਦੀ ਸੀ, ਹੱਥ ਹੁੰਦਾ ਸੀ ਨਾ ਟਿੱਪੀ ਹੁੰਦੀ ਸੀ,
ਇਹ ਭੁਲੇਖਾ ਪੈਂਦਾ ਨਾ ਜੀ ਕਿ ਜਦੋਂ ਆਪਾਂ ਮੁੰਦਾਵਣੀ ਮਹੱਲਾ ਪੰਜਵਾਂ ਪੜ੍ਹਦੇ ਹਾਂ, ਉੱਥੇ ਉਹਨਾਂ ਨੇ ਟਿੱਪੀ ਲਾਤੀ, ਇੱਥੇ ਛੱਡਤੀ।
ਇੱਥੇ ਲਾਈ ਦੀ ਉਹ ਓਦਾਂ ਹੀ ਰੱਖਣੀ ਚਾਹੀਦੀ ਸੀ, ਬਿਨਾਂ ਟਿੱਪੀ ਤੇ ਹੀ ਸਭ ਜਗ੍ਹਾ ਰੱਖਦੇ ਨਾ, ਫਿਰ ਪਤਾ ਤਾਂ ਥਾ ਹੀ ਵੀ ਮੁੰਦਾਵਣੀ ਹੈ। ਇਸ ਕਰਕੇ ਇਹਨੂੰ ਸੰਥਿਆ ਨਾਲੇ ਪੜ੍ਹਾਇਆ ਜਾਂਦਾ ਸੀਗਾ। ਸੰਥਿਆ ਦਾ ਮਤਲਬ ਇਹੀ ਸੀਗਾ ਵੀ ਇਹ ਟਿੱਪੀਆਂ ਰਾਤ ਕਿੱਥੇ ਹੈ ਨਹੀਂ ਵਿੱਦਿਆ, ਕਿੱਥੇ ਟਿੱਪੀ ਲਾਉਣੀ ਹੈ, ਕਿੱਥੇ ਟਿੱਪੀ ਲਾਉਣੀ ਹੈ, ਕਿੱਥੇ ਅਧਕ ਲਾਉਣਾ, ਕਿੱਥੇ ਨਹੀਂ ਲਾਉਣਾ। ਅਧਕ ਹੁਣ ਕਿਤੇ ਵੀ ਨਹੀਂ ਲਾਇਆ। ਸਿੱਖ ਜਿਹੜਾ ਹੈਗਾ ਲਫ਼ਜ਼, ਉਹ ਤੇ ਵੀ ਅਧਕ ਨਹੀਂ, ਜਿਹੜਾ ਸਿੱਖ ਲਫ਼ਜ਼ ਹੈ, ਸਿੱਖ ਜਿੱਥੇ ਅਰਥ ਸਿੱਖਿਆ ਉੱਥੇ ਵੀ ਅਧਕ ਹੈ ਨਹੀਂ। ਹੁਣ ਕੀ ਸਿੱਖ ਕਿੱਥੇ ਪੜ੍ਹੋਗੇ, ਸਿੱਖ ਕਿੱਥੋਂ ਪੜ੍ਹੋਗੇ, ਇਹ ਤਾਂ ਫਿਰ ਵਿਸ਼ਾ ਵਿਚਾਰ ਦਾ ਵਿਸ਼ਾ।
ਠੀਕ ਠੀਕ ਹੈ ਜੀ। ਇਹ ਐਂ ਕਿਉਂ ਲਿਖਿਆ ਜੀ, ਇਹ ਮੁੰਦਾਵਣੀ ਕਿਉਂ ਵਿੱਚੋਂ ਕੱਢੀਐ? ਕੀ ਭਾਵ ਬਣਦਾ ਵਿੱਚੋਂ ਕੱਢੀਐ?
ਵਿੱਚੋਂ ਇਹਦੇ ਖੋਜਣੀ ਹੈ, ਕਿਵੇਂ ਕੱਢੀਏ ਵਿੱਚੋਂ, ਖੋਜੀ ਕਿਵੇਂ?
ਠੀਕ ਹੈ ਜੀ। ਸਦਾ ਰੱਖੀਐ ਉਰ ਧਾਰ।
ਇਹਨੂੰ ਸਦਾ ਹੀ ਹਿਰਦੇ 'ਚ ਰੱਖਣਾ ਚਾਹੀਦਾ ਵੀ ਬੁਝਾਰਤ ਹੈ ਪੜ੍ਹਦੇ ਹੋਏ ਵੀ ਭਾਈ ਜੇ ਨਹੀਂ ਸਾਡੇ ਸਮਝ ਚ ਇਹ ਸਿੱਧੇ ਅਰਥ ਨਹੀਂ ਇਹਦੇ ਹਨ, ਕਿਹਾ ਕੁਝ ਹੋਰ ਹੋਇਆ, ਅਰਥ ਕੁਝ ਹੋਰ ਨੇ Gurbani ਦੇ।
ਇਹ ਗੱਲ ਅੱਧ ਚ, ਪਹਿਲੇ ਅੱਧ ਚ ਵੀ ਕਹਿਤੀ ਹੈ, ਫਿਰ ਜਿਹੜਾ ਅਖੀਰੀ ਅੱਧ ਹੈ ਉਹਦੇ ਚ ਫਿਰ ਪੰਜਵੇਂ ਪਾਤਸ਼ਾਹ ਨੇ ਕਹੀ ਹੈ, ਇੱਥੇ ਤੀਸਰੇ ਪਾਤਸ਼ਾਹ ਨੇ ਕਹੀ ਹੈ।
ਹਾਂ ਹਾਂ, ਅਖੀਰ ਦੇ ਵਿੱਚ ਵੀ ਕਹਿਤੀ ਹੈ, ਆਦਿ ਵੀ ਪਹਿਲੇ ਆਦਿ ਵੀ ਕਹਿਤੀ ਗੱਲ ਹੈ।
ਠੀਕ ਹੈ ਜੀ। ਇਹ ਮੁੰਦਾਵਣੀ ਸਤਿਗੁਰੂ ਪਾਈ, ਗੁਰਸਿੱਖਾਂ ਲੱਧੀ ਭਾਲ।
ਇਹ ਸਤਿਗੁਰੂ ਨੇ ਪਾਈ ਹੈ ਮੁੰਦਾਵਣੀ, ਕਿਉਂਕਿ ਸਤਿਗੁਰੂ ਨੇ ਸਾਰੀ ਪਰਮੇਸ਼ਰ ਨੇ ਸਾਰੀ ਲਿਖਾਈ ਹੈ ਬਾਣੀ ਤਾਂ, ਜਿਵੇਂ ਫਰਮਾਏ ਤੇ ਉੱਤੇ ਪਾਏ।
ਠੀਕ ਹੈ ਜੀ।
ਉਹਨੇ ਪਾਈ ਹੈ, ਅਸੀਂ ਨਹੀਂ ਪਾਈ ਇਹ ਕਿਸੇ ਨੇ ਮੁੰਦਾਵਣੀ।
ਭਾਵੇਂ ਕਿ ਸਤਿਗੁਰੂ ਨੇ ਪਾਈ ਹੈ ਤੇ ਪਵਾਈ ਸਤਿਗੁਰ ਤੋਂ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਗੁਰਸਿੱਖਾਂ ਲੱਦੀ ਭਾਲ।
ਗੁਰਸਿੱਖਾਂ ਨੇ ਕੋਈ ਵੀ ਬੁੱਝਣੀ ਬੁਝਾਰਤ, ਜੇ ਗੁਰਸਿੱਖ ਹੋਣਗੇ ਬੁੱਝ ਲੈਣਗੇ, ਹੁਣ ਵੀ ਖੋਜਣੀ ਪਊ।
ਠੀਕ ਹੈ ਜੀ। Nanak ਜਿਸ ਬੁਝਾਏ ਸੋ ਬੁਝਸੀ, ਹਰ ਪਾਇਆ ਗੁਰਮੁਖੀ ਘਾਲ।
ਦੇਖੋ ਹੁਣ ਬੁਝਾਏ ਲਫ਼ਜ਼ ਕਰਕੇ ਬੁਝਾਰਤ ਮੁੰਦਾਵਣੀ ਦੇ ਅਰਥ ਦੇ ਦਿੱਤੇ। ਅਸੀਂ ਮੁੰਦਾਵਣੀ ਦੇ ਅਰਥ ਬੁਝਾਰਤ ਕਿਹਾ ਨਾ। ਗੁਰਸਿੱਖਾਂ ਲੱਦੀ ਭਾਲ ਤੇ ਬਾਅਦ ਜਿਸੇ ਬੁਝਾਏ ਸੋ ਬੁਝਸੀ। ਇਹ ਬੁਝਾਰਤ ਨੂੰ ਜੇ ਤੂੰ ਬੁਝਾਏਗਾ, ਜਿਹਨੂੰ ਉਹ ਬੁਝਾਉਂਦਾ ਉਹੀ ਬੁਝਦਾ। ਕਹਿਣ ਦਾ ਮਤਲਬ ਹੈ ਜਿਹਦੇ ਤੇ ਉਹਦੀ ਕਿਰਪਾ ਮਿਹਰ ਹੁੰਦੀ ਹੈ ਉਹੀ ਬੁਝਦਾ।
ਤੇ ਹਰ ਪਾਇਆ ਗੁਰਮੁਖੀ ਘਾਲ।
ਹਾਂ, ਗੁਰਮੁਖਾਂ ਨੇ ਘਾਲ ਕਮਾਈ ਕੀਤੀ ਹੈ, ਵਿਚਾਰ ਸ਼ਬਦ ਵਿਚਾਰ ਕੀਤਾ, ਤਾਂ ਹਰ ਪਾਇਆ,
ਠੀਕ।
ਤਾਂ ਹਰ ਦੀ ਜਾਣਕਾਰੀ ਪਾਈ ਹੈ ਉਹਨਾਂ ਨੇ, ਤਾਂ ਹਰ ਤੱਕ ਪਹੁੰਚੇ ਨੇ।
ਇਹ Gurbani ਚੋਂ ਹੀ Gurbani ਦੇ ਅਰਥ ਖੋਜਣੇ ਪੈਣਗੇ। ਹਾਂਜੀ।
Gurbani ਪੂਰਾ ਗੁਰ ਸਤਿਗੁਰ ਹੈ। ਜਦ ਅਸੀਂ ਇਹਨੂੰ ਗ੍ਰੰਥ ਨੂੰ Guru ਮੰਨ ਲਿਆ ਤੇ ਫਿਰ ਹੋਰ ਇਦੋਂ ਰਹਿ ਕੀ ਗਿਆ?
ਠੀਕ ਹੈ।
ਇੱਕ ਪਾਸੇ ਤਾਂ ਅਸੀਂ Guru ਮੰਨਦੇ ਹਾਂ, ਦੂਏ ਪਾਸੇ ਹੋਰ ਕਿਤਾਬਾਂ ਦੀ ਵੀ ਸਾਨੂੰ ਲੋੜ ਹੈ ਇਹਨੂੰ ਸਮਝਣ ਵਾਸਤੇ। ਇਹ ਆਪਣੇ ਆਪ ਨੂੰ ਆਪੇ ਸਮਝਾ ਦਿੰਦੀ ਹੈ।
ਠੀਕ ਹੈ ਜੀ। ਇੱਥੇ ਮੁੰਦਾਵਣੀ ਅੱਖਰ ਜਿਹੜਾ ਸ਼ਬਦ ਹੈਗਾ ਮੁੰਦਾਵਣੀ, ਇਹਦੀ ਵਿਆਖਿਆ ਵੀ ਕਰਤੀ ਹੈ ਨਾਲ ਹੀ। ਹਾਂਜੀ।
ਹਾਂਜੀ ਹਾਂਜੀ।
ਫੇਰ ਵੀ ਕੁਝ ਲੋਕ ਜਿਹੜੇ ਆ ਉਹ ਕਹਿੰਦੇ ਆ ਮੁੰਦਾਵਣੀ ਜਿਹੜਾ ਹੈਗਾ ਇਹ ਮੁੰਦੀ ਗਈ ਬਾਣੀ ਇੱਥੇ, ਉਹ ਠੀਕ ਹੈ ਜੀ ਗੱਲ?
ਇੱਥੇ ਹੁਣ ਮੁੰਦਾਵਣੀ ਅੱਧ ਜੇ ਇੱਥੇ ਵੱਲੋਂ ਵੀ ਬਾਣੀ।
ਠੀਕ ਹੈ। ਉਹ ਕਹਿੰਦੇ ਇੱਥੇ ਟਿੱਪੀ ਨਹੀਂ ਲੱਗੀ, ਉਹਨਾਂ ਨੂੰ ਸ਼ਾਇਦ ਗਿਆਨ ਨਹੀਂ ਸੀ ਕਿ ਟਿੱਪੀ ਜਿਹੜੀ ਹੈ ਉਹ ਬਾਅਦ ਚ।
ਉਹ ਉਹਨਾਂ ਨੇ ਜਾਣ ਕੇ ਟਿੱਪੀ ਲਾਈ ਹੋਊ ਫਿਰ ਵੀ ਅਸੀਂ ਇਹ ਅਰਥ ਕਰਨੇ ਨੇ। ਜੇ ਟਿੱਪੀ ਹੱਥ ਲਿਖਾਂ ਹੁੰਦੀ ਉਹਦੀ ਸੀ, ਉਹਨਾਂ ਨੇ ਫਿਰ ਜਾਣ ਕੇ ਲਾਈ ਹੋਊ, ਫਿਰ ਉਹਨਾਂ ਨੇ ਸਟੈਂਡ ਲਿਆ। ਹਾਂਜੀ।
ਮਹੱਲਾ ਤੀਜਾ। ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿਤ ਲਾਏ, ਆਪ ਵਿਛੋੜੇਨ ਸੇ ਵਿਛੜੇ, ਦੂਜੇ ਭਾਏ ਖੋਏ।
ਜਿਹੜੀ ਅੰਤਰਾਤਮਾ ਨੇ ਆਪਣਾ ਮਨ ਸਮਝਾ ਲਿਆ ਨਾ, ਮਨ ਅੰਤਰਾਤਮਾ ਦਾ ਹੀ ਹੈ, ਦੋ ਨਹੀਂ ਹਨ, ਮਨ ਔਰ ਚਿੱਤ ਦੋ ਨਹੀਂ ਹਨ, ਉਸੇ ਦਾ ਹੀ ਮਨ ਹੈ।
ਹਾਂਜੀ,
ਉਹਨੇ ਜੇ ਸਮਝਾ ਲਿਆ ਤਾਂ ਅੰਦਰ ਮਿਲ ਗਿਆ ਮਨ, ਉਹ ਮਿਲਿਆ ਹੀ ਰਹਿੰਦਾ। ਮਨ ਆਪਣੀ ਮਰਜ਼ੀ ਨਾਲ ਮਿਲ ਨਹੀਂ ਸਕਦਾ, ਆਪਣੀ ਮਰਜ਼ੀ ਨਾਲ ਅਲੱਗ ਨਹੀਂ ਹੋ ਸਕਦਾ। ਇਹਦੀ ਕੋਈ ਮਰਜ਼ੀ ਨਹੀਂ, ਆਪਣੀ ਮਰਜ਼ੀ ਅੰਦਰਲੇ ਦੀ ਹੋਈ ਹੈ। ਅੰਦਰਲੇ ਦੀ ਮਰਜ਼ੀ ਪਰਮੇਸ਼ਰ ਦੀ ਮਰਜ਼ੀ ਦੋਹਾਂ ਦਾ ਟਕਰਾਅ ਹੈ ਅਸਲ ਦੇ ਵਿੱਚ। ਜਿੰਨਾ ਚਿਰ ਪਰਮੇਸ਼ਰ ਨਾਲ ਅੰਦਰਲੇ ਦੀ ਮਨ ਦਾ ਟਕਰਾਅ ਹੈ ਤਾਂ ਦੋ ਮਨ ਹੋ ਗਏ।
ਸਰਬ ਕੀ ਚਿੰਤਾ ਜਿਸ ਮਨ ਮਾਹੇ, ਸਰਬ ਦੀ ਚਿੰਤਾ ਪਰਮੇਸ਼ਰ ਦੇ ਮਨ 'ਚ ਹੈ, ਪਰ ਅਸੀਂ ਆਪਣੀ ਚਿੰਤਾ ਆਪ ਕਰਦੇ ਹਾਂ, ਲੋਕਾਂ ਦੀ ਕਰਦੇ ਹਾਂ, ਬੱਚਿਆਂ ਦੀ ਕਰਦੇ ਹਾਂ। ਤਾਂ ਕਿ Nanak ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਤੇ ਸਾਰੀ ਖੇਡ ਦੀ ਪਰਮੇਸ਼ਰ ਨੂੰ ਚਿੰਤਾ, ਤੈਨੂੰ ਚਿੰਤਾ ਕਰਨ ਦੀ ਲੋੜ। ਜੋ ਧੁਰ ਮਿਲਿਆ ਹੋਇਆ, ਅੰਦਰ ਆਤਮਾ ਨਾਲ ਮਿਲਿਆ ਹੋਇਆ, ਇੱਕ ਹੋ ਗਿਆ ਮਨ, ਉਹਨੇ ਆਪਣਾ ਮਨ ਸਮਝਾ ਲਿਆ। ਮਨ ਸਮਝਾਵਣ ਕਾਰਨ ਕਛੁਕ ਪੜੀਏ ਗਿਆਨ, ਆਪਣੇ ਮਨ ਨੂੰ ਆਪੇ ਸਮਝਾਉਣਾ ਪੈਣਾ। ਉਹ ਮਿਲਿਆ ਰਹਿੰਦਾ ਮਨ, ਜੇ ਅੰਤਰ ਆਤਮਾ ਚਾਹੇ ਵੀ ਮੇਰਾ ਮਨ ਮਿਲ ਜਵੇ। ਜਿਹੜਾ ਚਾਹੁੰਦਾ ਮੇਰਾ ਮਨ ਸੁਧਰ ਜਵੇ ਉਹਦਾ ਸੁਧਰ ਜਾਂਦਾ, ਜਿਹੜਾ ਚਾਹੁੰਦਾ ਨਹੀਂ ਉਹਦਾ ਨਹੀਂ ਸੁਧਰਦਾ। ਹਜ਼ਾਰਾਂ ਬਹਾਨੇ ਨੇ ਨਾ ਚਾਹੁੰਦੇ ਵਾਸਤੇ। ਹਾਂਜੀ,
ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿਤ ਲਾਏ।
ਪਰ ਸਤਿਗੁਰ ਦੇ ਚਰਨਾਂ ਨਾਲ ਫਿਰ ਜੁੜ ਜਾਂਦੇ ਨੇ, ਉਹ ਚਿੱਤ ਲਾ ਲੈਂਦੇ ਨੇ ਉਹਦੇ ਅੰਦਰ। ਜੇ ਮੈਂ ਆਪਣੇ ਮਨ ਨੂੰ ਆਪ ਸਮਝਾਉਣਾ, ਆਪਣੇ ਨਾਲ ਜੋੜਨਾ, ਤਾਂ ਹੀ ਜੁੜਦਾ ਹੈ, ਨਹੀਂ ਨਹੀਂ ਜੁੜਦਾ।
ਆਪ ਵਿਛੋੜੇਨ ਸੇ ਵਿਛੁੜੇ, ਦੂਜੇ ਭਾਏ ਖੁਆਏ।
ਦੇਖੋ ਧਿਆਨ ਹੈ ਮਨ, ਅਸਲ ਦੇ ਵਿੱਚ ਧਿਆਨ ਮਨ ਹੈ। ਜੇ ਮੈਂ ਚਾਹੂੰ ਮੇਰਾ ਧਿਆਨ ਬਾਹਰ ਰਹੇ, ਬਾਹਰ ਹੀ ਰੱਖਣਾ ਮੈਂ ਧਿਆਨ, ਤੇ ਵਿਛੋੜਿਆ ਹੋਇਆ ਹੀ ਹੈ ਫਿਰ। ਜੇ ਧਿਆਨ ਮਾਇਆ 'ਚ ਤਾਂ ਵਿਛੜਿਆ ਹੋਇਆ, ਜੇ ਧਿਆਨ ਆਪਣੇ ਆਪ 'ਚ ਹੈ ਤਾਂ ਮਿਲਿਆ ਹੋਇਆ। ਆਪ ਵਿਛੋੜੇ, ਜੇ ਆਪੇ ਵਿਛੋੜਦੇ ਹਾਂ ਅਸੀਂ ਧਿਆਨ ਨੂੰ, ਅੱਖੋਂ ਸੀ ਕੰਨਾਂ ਸੀ, ਇਹ ਵਿਛੋੜ ਕੇ ਫਿਰ ਵਿਛੜਾ ਰਹਿੰਦਾ। ਵਿਛੜੇ ਦੂਜੇ ਪਾਏ ਖੁਆਏ। ਵਿਛੜਦੇ ਕਿਉਂ ਨਹੀਂ? ਦੂਜੇ ਪਾਏ ਕੀ ਹੈ? ਭੁੱਖ ਮਾਇਆ ਦੀ ਅਸਲ 'ਚ, ਨਾਮ ਦੀ ਭੁੱਖ ਨਹੀਂ ਹੈ, ਸੱਚ ਦੀ ਭੁੱਖ ਨਹੀਂ, ਝੂਠ ਦੀ ਭੁੱਖ। ਮਾਇਆ ਮੋਹ ਸਭ ਕੂੜ। ਗਿਆਨ ਇੰਦਰੀ ਸਾਨੂੰ ਪੰਜੇ ਮਾਇਆ ਨਾਲ ਜੋੜਦੇ। ਬਸ ਜੇ ਮਾਇਆ ਨਾਲ ਜੁੜਨਾ ਅਸੀਂ, ਮਾਇਆ ਦੀ ਭੁੱਖ ਤਾਂ ਜੁੜਦਾ, ਜੇ ਮਾਇਆ ਦੀ ਭੁੱਖ ਹੈ ਨਹੀਂ ਫਿਰ ਨਹੀਂ ਜੁੜਦਾ। ਦੂਜੇ ਪਾਏ ਖੁਆਏ, ਖੋ ਜਾਂਦਾ ਮਾਇਆ ਦੇ ਵਿੱਚ, ਖੋ ਜਾਂਦਾ, ਆਪਣੇ ਆਪੇ ਨੂੰ ਭੁੱਲ ਜਾਂਦਾ ਨਾ। ਹਾਂਜੀ,
Nanak ਵਿਣ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਏ।
ਬਸ ਕਹਿੰਦੇ ਬਿਨ ਕਰਮਾਂ ਤੋਂ ਕੁਛ ਵੀ ਨਹੀਂ ਮਿਲਦਾ, ਆਪਣਾ ਹੀ ਕਰਮ ਹੈ, ਆਪਣੇ ਉੱਤੇ ਆਪਣੀ ਹੀ ਕਿਰਪਾ ਕਰਨੀ। ਮੈਂ ਮਾਇਆ ਨਾਲ ਜੁੜਨਾ ਹੈ, ਮੈਂ ਮਾਇਆ ਨਾਲ ਨਹੀਂ ਜੁੜਨਾ, ਆਪਣੇ ਮੂਲ ਨਾਲ ਜੁੜਨਾ। ਪੂਰਬ ਲਿਖਿਆ ਕਮਾਏ, ਕਮਾਉਂਦਾ ਕੀ ਹੈ? ਪੂਰਬ ਲਿਖਿਆ, ਜੋ ਇਹ ਮੰਨ ਲੈਂਦਾ ਉਹੀ ਕਮਾਉਂਦਾ। ਪੂਰਬ ਲਿਖੇ ਦਾ ਮਤਲਬ ਹੈ ਪਹਿਲਾਂ ਕੋਈ ਚੀਜ਼ ਅਸੀਂ ਮੰਨਦੇ ਹਾਂ, ਫਿਰ ਉਹ ਕਰਦੇ ਹਾਂ। ਜੋ ਮੰਨ ਲਿਆ, ਪੂਰਬ ਲਿਖ ਲਿਆ, ਉਹ ਮੰਨੇ ਅਨੁਸਾਰ ਅਸੀਂ ਚੱਲਣਾ ਹੁੰਦਾ। Gurbani ਵਿੱਚ ਸੁਣ ਕੇ ਮੰਨੀਏ ਨਾ ਤਾਂ ਉਹਦੇ ਨਾਲ ਸੁਭਾਅ ਥੋੜੀ ਬਦਲ ਜੂਗਾ।
ਹਾਂਜੀ।
ਹਾਂਜੀ,
ਪੌੜੀ। ਬਹਿ ਸਖੀਆਂ ਜਸ ਗਾਵਹਿ ਗਾਵਣ ਹਾਰੀਆਂ, ਹਰ ਨਾਮ ਸਲਾਹੋ ਨਿਤ ਹਰ ਕਉ ਬਲਹਾਰੀਆਂ।
ਹਾਂ, ਸਖੀਆਂ ਕੌਣ ਨੇ? ਜਿਹੜੇ ਕੁਮੇ ਨਾਲ ਦੇ, ਉਹ ਸਖੀਆਂ ਹੀ ਹੁੰਦੀਆਂ। ਸਭ ਤੋਂ ਨੇੜੇ ਜਿਹਦਾ ਰਿਸ਼ਤਾ ਹੋਵੇ, ਜਿਹੜਾ ਏਕ ਪਿਤਾ ਇੱਕ ਕੇ ਅੰਬਾਰਕ ਨੇ, ਜਿਹੜੇ ਬੰਦੇ ਉਹ ਸਖੀਆਂ ਹੀ ਨੇ ਸਾਰੀਆਂ।
ਆ ਫਿਰ ਇਹ ਦੋ ਰਿਸ਼ਤਾ ਹੋਰ ਨੇੜੇ ਦਾ ਕੀ ਹੋ ਗਿਆ? ਇੱਕ ਪਿਤਾ ਇੱਕ ਸਖੀਆਂ ਪਾਰਕ। ਇਹ ਸਖੀਆਂ ਨੇ, ਰਹਿ ਸਖੀਆਂ
ਜਸ ਗਾਵੈ।
ਜਸ ਕਰਦੀਆਂ ਨੇ। ਗੁਰਸਿੱਖ ਸੰਗਤ ਜਸ ਕਰਦੀ ਹੁੰਦੀ ਹੈ, ਜਸ ਗਾਵਣ ਗਾਵਣ ਹਾਰੀਆਂ। ਉਹ ਜਿਹੜੀਆਂ ਗਾਉਣ ਦੇ ਕਾਬਲ ਨੇ ਉਹੀ ਗਾਉਂਦੀਆਂ ਨੇ, ਜਿਨ੍ਹਾਂ ਨੂੰ ਮਾਇਆ ਦੀ ਭੁੱਖ ਨਹੀਂ ਹੈ ਉਹੀ ਗਾਉਂਦੀਆਂ ਨੇ, ਉਹੀ ਗਾਵਣ ਹਾਰੀਆਂ ਨੇ। ਮਾਇਆ ਦੀ ਭੁੱਖ ਰੱਖ ਕੇ ਜਿਹੜਾ ਗਾਉਣਾ ਨਾ, ਉਹ ਗਾਉਣਾ ਨਹੀਂ ਹੁੰਦਾ, ਮਾਇਆ ਬਾਪ। ਹਾਂਜੀ।
ਹਰ ਨਾਮ ਸਲਾਹੋ ਨਿਤ ਹਰ ਕੋ ਬਲਿਹਾਰੀਆਂ।
ਜਿਹੜੇ ਹਰ ਨਾਮ ਦੀ ਸਲਾਹ ਕਰਦੇ ਨੇ ਨਿੱਤ, ਕਿਸੇ ਵਿਅਕਤੀ ਦੀ ਸਲਾਹ ਨਾਲ ਨਹੀਂ ਕਰਦੇ, ਹੁਕਮ ਦੀ ਸਿਰਫ ਸਲਾਹ ਤਾਂ ਕਰਦੇ ਨੇ ਕਿ ਹੁਕਮ ਦੇ ਅੰਦਰ ਸਭ ਕੋ ਹੈ, ਸੁਪਰੀਮ ਸਭ ਤੋਂ ਹੁਕਮ ਹੈ। ਜੋ ਸੁਪਰੀਮ ਹੈ ਉਹਨੂੰ ਹੀ ਸੁਪਰੀਮ ਜਿਹੜੇ ਮੰਨਦੇ ਨੇ ਉਹਨਾਂ ਦੇ ਬਲਿਹਾਰੀ, ਉਹਨਾਂ ਦੇ ਕੁਰਬਾਨ। ਜਿਹੜੇ ਕਿਸੇ ਵਿਅਕਤੀ ਨੂੰ ਸੁਪਰੀਮ ਮੰਨ ਕੇ ਮੰਨ ਲੈਂਦੇ ਨੇ ਉਹਨਾਂ ਦੇ ਬਲਿਹਾਰੀ ਨਹੀਂ ਹੈਗੇ। ਦੇਖੋ Gurbani ਕੀ ਕਹਿੰਦੀ ਹੈ, ਅਸੀਂ ਕੀ ਕਰਦੇ ਹਾਂ। ਵਿਅਕਤੀ ਪੂਜਕ ਨਹੀਂ ਹੈ, ਨਹੀਂ ਬਣਨ ਦਿੰਦੇ ਸਾਨੂੰ, ਨਹੀਂ ਆਗਿਆ ਹੈ Gurbani ਦੇ। ਕਿਰਤ ਦੀ ਪੂਜਾ ਅਸੀਂ ਨਹੀਂ ਕਰ ਸਕਦੇ, ਕਿਰਤ ਨੂੰ ਵੱਡਾ ਨਹੀਂ ਮੰਨ ਸਕਦੇ, ਕਰਤੇ ਨੂੰ ਵੱਡਾ ਹੋ, ਹੁਕਮ ਵੱਡਾ ਸਭ ਤੇ ਸੁਪਰੀਮ। ਹਾਂਜੀ
ਹਰ ਕੋ ਬਲਿਹਾਰੀਆਂ ਲਿਖਿਆ ਜੀ। ਹਰ ਨਾਮ ਸਲਾਹੋ ਨਿਤ ਹਰ ਕੋ ਬਲਿਹਾਰੀਆਂ, ਹਰ ਤੇ ਜਾਓ ਬਲਿਹਾਰ ਹੈ ਜੀ।
ਹਾਂ, ਆਪਣੇ ਮੂਲ ਤੇ ਬਲਿਹਾਰ ਜਾਓ। ਦੇਖੋ ਆਪਣੇ ਨੂੰ ਮੰਨੋ ਹੋਇਆ ਤਾਂ ਉਹਦਾ ਮੂਲ ਵੱਡਾ, ਜੇ ਮੂਲ ਵੱਡਾ ਹੈ ਤਾਂ ਫਿਰ ਉਹ Guru ਗੁਰ ਗੁਰ ਪਰਮੇਸ਼ਰ ਇੱਕੋ ਜਾਣ, ਫਿਰ ਗੁਰ ਪਰਮੇਸ਼ਰ ਇੱਕੋ ਹੀ ਹੈ।
ਠੀਕ ਹੈ, ਨਾਲੇ ਹਰ ਚੇਤਨ ਹੈ ਨਾ ਜੀ, ਹਰ ਤਾਂ ਜੜ ਨਹੀਂ ਨਾ।
ਹਾਂਜੀ ਹਾਂਜੀ, ਚੇਤਨ ਹੈ, ਜੜ ਕਿੱਥੇ ਆ? ਹਰ ਤਾਂ ਚੇਤਨ ਕਦੇ ਵੀ ਮਾਇਆ 'ਚ ਲਿਪਤ ਹੋਇਆ ਹੀ ਨਹੀਂ, ਉਹ ਮਾਇਆ 'ਚ ਲਿਪਤ ਹੁੰਦਾ ਹੀ ਨਹੀਂ।
ਠੀਕ ਹੈ, ਤਾਂ ਹੀ ਫਿਰ ਉਹਦੀ ਪੂਜਾ ਕਰਨੀ ਅਸੀਂ।
ਹਾਂਜੀ
ਹਾਂਜੀ
ਬਿਲਕੁਲ। ਦਰਿਆ ਜਿਹੜਾ ਸਮੁੰਦਰ ਨਾਲ ਜੁੜਿਆ ਹੋਇਆ ਹੈ, ਉਹ ਦਰਿਆ ਔਰ ਸਮੁੰਦਰ ਇੱਕੋ ਹੀ ਹੁੰਦੇ ਨੇ। ਫਿਰ ਤੋਂ ਕਹਿਣ ਸੁਣਨ ਕੋ ਦੂਜਾ ਪਾਣੀ, ਉਹ ਪਾਣੀ ਨਾਲ ਪਾਣੀ ਜੁੜਿਆ ਹੋਇਆ। ਹਾਂਜੀ
ਜਿਨੀ ਸੁਣ ਮੰਨਿਆ ਹਰ ਨਾਉ ਤਿਨਾ ਹੋ ਵਾਰੀਆਂ।
ਹਾਂ, ਜਿਨ੍ਹਾਂ ਨੇ ਸੁਣ ਕੇ ਮੰਨ ਲਿਆ ਨਾਮ ਨੂੰ, ਹੁਕਮ ਨੂੰ ਮੰਨ ਲਿਆ, ਜਿਨ੍ਹਾਂ ਨੇ ਭਾਣਾ ਸੁਣਿਆ ਪਹਿਲਾਂ ਤਾਂ ਵੀ ਜੋ ਕੁਝ ਸੰਸਾਰ 'ਚ ਹੋ ਰਿਹਾ ਪਰਮੇਸ਼ਰ ਦਾ ਭਾਣਾ, ਔਰ ਸੁਣ ਤਾਂ ਲਿਆ, ਮੰਨਿਆ ਹੈ ਨਹੀਂ, ਉਹਨਾਂ ਦੀ ਗੱਲ ਨਹੀਂ ਬਣਨੀ। ਕਹਿੰਦੇ ਕੁਰਬਾਨ ਉਹਨਾਂ ਤੋਂ ਜਾਂਦੇ ਆ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ, ਉਹੀ ਪਾਸ ਹੋਣਗੇ ਜਿਨ੍ਹਾਂ ਨੇ ਮੰਨ ਲਿਆ, ਬਾਕੀ ਫੇਲ ਨੇ ਸਭ। ਨਾ ਮੰਨਣ ਵਾਲੇ ਸਭ ਫੇਲ। ਸੁਣ ਭਾਵੇਂ ਲਿਆ, ਸੁਣਨਾ ਕੋਈ ਫਰਕ ਨਹੀਂ ਪੈਂਦਾ, ਪੜ੍ਹੇ ਸੁਣੇ ਕਿਆ ਹੋਈ, ਜੇ ਸਹਿਜ ਨਾ ਮਿਲਿਆ ਸੋਈ। ਮਨ ਟਿਕਦਾ ਕਾਹਦਾ? ਮਨ ਟਿਕਦਾ ਬੰਦੇ ਤੇ, ਬੰਦੇ ਬਿਨਾਂ ਮਨ ਨਹੀਂ ਟਿਕਦਾ। ਪਰ ਜਿਹਦਾ ਮਨ ਟਿਕਿਆ ਉਹਦੀ ਪ੍ਰਾਪਤੀ ਹੈ, ਜਿਹਦਾ ਟਿਕਿਆ ਨਹੀਂ ਕੋਈ ਵੀ ਪ੍ਰਾਪਤੀ ਨਹੀਂ, ਕੁਛ ਵੀ ਪ੍ਰਾਪਤੀ ਨਹੀਂ ਹੈ। ਕਰਦੇ ਰਹੋ Kirtan ਦੇ ਰਾਤ, ਜੇ ਮਨ ਨਹੀਂ ਟਿਕਿਆ ਇਹਦਾ ਮਤਲਬ ਮੰਨਿਆ ਨਹੀਂ, ਜੇ ਮੰਨਿਆ ਨਹੀਂ ਤਾਂ ਮਨ ਟਿਕਿਆ ਨਹੀਂ। ਹਾਂਜੀ,
ਗੁਰਮੁਖੀਆਂ ਹਰ ਮੇਲ ਮਿਲਾਵਣ ਹਾਰੀਆਂ, ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆਂ।
ਗੁਰਮੁਖੀਆਂ ਨਾਲ ਮੇਲ, ਆਪਣੇ ਗੁਰਮੁਖੀਆਂ ਨੂੰ ਬੁਲਾਇਆ, ਮਿਲਾਵਣ ਹਾਰੀਆਂ ਨੇ, ਤੇ ਉਹ ਮਿਲਾਵਣ ਹਾਰੀਆਂ ਦਾ ਅਰਥ ਇਹ ਹੈ ਉਹ ਦੂਜੇ ਨੂੰ ਵੀ ਮਿਲਾ ਸਕਦੀਆਂ ਨੇ, ਰਾਹ ਜਾਣਦੀਆਂ ਨੇ, ਵਿਧੀ ਜਾਣਦੀਆਂ ਨੇ। ਗੁਰਮੁਖ ਆਪ ਮਿਲਿਆ ਹੋਇਆ, ਦੂਜਿਆਂ ਨੂੰ ਮਿਲਣ ਦੀ ਵਿਧੀ ਦੱਸ ਸਕਦਾ। ਮਿਲਾਵਣ ਹਾਰੀਆਂ ਦਾ ਮਤਲਬ ਇੰਨਾ ਹੀ। ਹਾਲ ਨੇ ਮਿਲਾ ਲੀਆਂ, ਉਹ ਮਿਲਾਵਣ ਹਾਰੀਆਂ ਵੀ ਨੇ, ਐ ਮਿਲਿਆ ਸੀ, ਐ ਮਿਲੀ ਦਾ, ਇੰਨੀ ਉਹਨਾਂ ਨੂੰ ਗੱਲ ਦਾ ਪਤਾ ਸਮਝ ਹੈ, ਉਹ ਦੱਸ ਸਕਦੇ। ਉਹ ਦੱਸਿਆ ਹੀ ਆ Gurbani ਚ, ਹੋਰ ਕੀ।
ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆਂ।
ਹਾਂ, ਜਿਹਨਾਂ ਨੇ ਆਪਣੇ ਸਤਿਗੁਰ ਨੂੰ, ਆਪਣੇ ਗੋਲ ਨੂੰ ਹਰ ਵਕਤ ਉਹਨੂੰ ਦੇਖਦੀਆਂ ਨੇ, ਹਰ ਵਕਤ ਉਹ ਧਿਆਨ ਉਹਦੇ 'ਚ ਰਹਿੰਦਾ ਹੈ, ਧਿਆਨ ਰੱਖਦੀਆਂ ਨੇ, ਉਹਨਾਂ ਦੇ ਮੈਂ ਕੁਰਬਾਨ।
ਠੀਕ ਹੈ ਜੀ। ਇੱਥੇ 8ਵੀਂ ਪੌੜੀ ਦੀ ਸਮਾਪਤੀ ਹੈ ਜੀ।